ਦੋ ਚੀਜ਼ਾਂ ਬੰਦੇ ਦੀ ਬਾਡੀ ਦੀ ਡੰਡ ਲਾ ਕੇ ਰੱਖ ਦਿੰਦੀਆਂ ਬਾਬਾ ਫਰੀਦ ਸਾਹਿਬ ਸਾਰੀ ਗੁਰਬਾਣੀ ਪੜ ਕੇ ਵੇਖਿਓ ਮਾਰੇ ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੈ ਜਿਉ ਕੰਚਨ ਸੁਹਾਗਾ ਟਾਂ ਲੈ ਸਭ ਤੋਂ ਜ਼ਿਆਦਾ ਭੈਣੋ ਵੀਰੋ ਨੋਟ ਕਰਿਓ ਆ ਗੱਲ ਆਪਣੀ ਬਾਡੀ ਦੀ ਡੰਡ ਲਾਉਂਦੀਆਂ ਦੋ ਚੀਜ਼ਾਂ ਜਿਆਦਾ ਜਿਸ ਭੈਣ ਵੀਰ ਨੂੰ ਗੁੱਸਾ ਆਉਂਦਾ ਨਾ ਹਰ ਵੇਲੇ ਸੜੂ ਸੜੂ ਕਰਦਾ ਉਹ ਵੀ ਛੇਤੀ ਡਿੱਗੂਗਾ ਉਹਦੀ ਉਮਰ ਵੀ ਘਟੂਗੀ ਰੋਗੀ ਵੀ ਛੇਤੀ ਹੋਊਗਾ ਦੂਸਰਾ ਜਿਹਦਾ ਧਿਆਨ ਹਰ ਵੇਲੇ ਕਾਮ ਵਾਸ਼ਨਾਵਾਂ ਵੱਲ ਰਹਿੰਦਾ ਉਹਦੀ ਵੀ ਕਦੇ ਲੱਤ ਸੋਣੀ ਤੇ ਕਦੇ ਬਾਹਂ ਤੇ ਕਦੇ ਓਏ ਮਾਫੀ ਦਿਓ ਮੇਰੇ ਸਤਿਗੁਰੂ ਡਾਕਟਰ ਵੀ ਆ ਨਾ ਆਖੋ ਸਤਨਾਮ ਬਾਣੀ ਕਹਿੰਦੇ ਨਾ ਮੇਰਾ ਬੈਦ ਗੁਰੂ ਜਿੰਨਾ ਜ਼ਿਆਦਾ ਤੁਸੀਂ ਹੱਸੋਗੇ ਤੇ ਕਾਮ ਵਾਸ਼ਨਾ ਤੋਂ ਬਚੋਗੇ ਉੱਡੀ ਵੱਡੀ ਸਮਾਧੀ ਚੱਕੋ ਉਹਨਾਂ ਰਸ ਮਿਲੂਗਾ ਤੇ ਜੇ ਐਸ ਵੇਲੇ ਇਹਨਾਂ ਦੋਆਂ ਚੀਜ਼ਾਂ ਦਾ ਫੁੱਲ ਜੋਰ ਆ ਵਿਆਹ ਨੂੰ 15 ਦਿਨ ਹੀ ਹੁੰਦੇ ਤਲਾਕ ਚੱਕੀ ਫਿਰਦੇ ਰੋਂਦੇ ਹੀ ਦੁਨੀਆ ਕਿਉਂ ਐਸੇ ਵੇਲੇ ਮੋਬਾਈਲ ਤੇ 80% ਗੰਦਗੀ ਹੈ ਵੀ 13-14 ਸਾਲਾਂ ਦੀ ਆਰਬਲਾ ਦੇ ਵਿੱਚ ਕਿਸੇ ਨੂੰ ਬੱਚੇ ਦਾ ਜਨਮ ਹੋਣਾ ਸੋ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਜਦੋਂ ਅੱਖਾਂ ਗਲਤ ਵੇਖਣਗੀਆਂ ਗਲਤ ਚੀਜ਼ ਕਰਾਂਗੇ ਤੇ ਵਾਸ਼ਨਾ ਪੈਦਾ ਹੋਣੀ ਤੇ ਵਾਸ਼ਨਾ ਨੇ ਸਰੀਰ ਇਦਾਂ ਦਾ ਬੇਤੁੱਕਾ ਕਰ ਦੇਣਾ ਤੈਨੂੰ ਕੋਈ ਫੜ ਕੇ ਵੀ ਲੱਤਾਂ ਬਨ ਕੇ ਕਵੇ ਕਥਾ ਕੀਰਤਨ ਸੋਂ ਤੂੰ ਉੱਠ ਕੇ ਭੱਜਣਾ ਨਹੀਂ ਬੈਠਾ ਜਾਣਾ ਚੌਂਕੜਾ ਮਾਰ ਕੇ ਕਿਉਂ ਪਾਛਾ ਕਹਿੰਦੇ ਦੋ ਚੀਜ਼ਾਂ ਬਾਡੀ ਨੂੰ ਖਰਾਬ ਕਰਦੀਆਂ ਇੱਕ ਜ਼ਿਆਦਾ ਜਿਹਨੂੰ ਗੁੱਸਾ ਆਉਂਦਾ ਵਾ ਦੂਸਰਾ ਜਿਹਦਾ ਵਾਸ਼ਨਾ ਵੱਲ ਧਿਆਨ ਹੈ 15 ਮਿੰਟ ਨਹੀਂ ਬੈਠ ਸਕਦਾ ਚੌਂਕੜੇ ਤੇ ਉਹਨਾਂ ਦੀਆਂ ਗੱਲਾਂ ਸੀ ਨਿੰਦਿਆ ਕਰਦੇ ਜਿਨ੍ਹਾਂ ਦੇ 6-6 ਮਹੀਨੇ ਦੇ ਚੌਂਕੜੇ ਲੱਗੇ ਰਹਿੰਦੇ ਆਖੋ ਸਤਨਾਮ ਲਗਾਤਾਰ ਨਿਰੰਤਰ ਬੈ ਜਾਣਾ ਬਾਬਾ ਜੀ ਦੇ ਇਹ ਬਚਨ ਸੁਣਨੇ ਚਾਹੀਦੇ ਨੇ ਬਾਬਾ ਮਸਕੀਨ ਜੀ ਦੇ ਅਮਰਤ ਗੁਰਾ ਸੁਣਾਓ ਸਮਾੜੋ ਆਪਣਾਈ ਭਾਈ ਗੁਰੂ ਜੀ ਦਾ ਖਲਸਾ ਭਾਈ ਗੁਰੂ